ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਨ ਵਾਲੀ ਆਲੂ ਮਟਰ ਦੀ ਸਬਜ਼ੀ। ਤੇ ਮੇਰੇ ਚੈਨਲ Jaswinder di rasoi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਸਟਾਰਟ ਕਰਦੇ ਹਾਂ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣਨ ਵਾਲੀ ਆਲੂ ਮਟਰ ਦੀ ਟੇਸਟੀ ਸਬਜ਼ੀ। ਇਹਦੇ ਲਈ ਮੈਂ ਇੱਥੇ ਇੱਕ ਵੱਡਾ ਪਿਆਜ਼ ਬਰੀਕ ਬਰੀਕ ਕੱਟ ਲਿੱਤਾ ਹੈ, ਦੋ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ, ਲਸਣ ਤੇ ਅਦਰਕ, ਇਹਨਾਂ ਦੀ ਆਪਾਂ ਪੇਸਟ ਬਣਾ ਲਵਾਂਗੇ। ਨਾਲ ਹੀ ਇੱਥੇ ਮੈਂ ਦੋ ਵੱਡੇ ਸਾਈਜ਼ ਦੇ ਆਲੂ ਜਿਹੜੇ ਹੈਗੇ ਨੇ ਛਿੱਲ ਕੇ ਇਸ ਤਰੀਕੇ ਦੇ ਨਾਲ ਕੱਟ ਕੇ ਰੱਖ ਲਿੱਤੇ ਹੋਏ ਨੇ। ਤੇ ਨਾਲ ਹੀ ਇੱਥੇ ਮੈਂ ਇੱਕ ਕਟੋਰੀ ਹਰੇ ਮਟਰ ਵੀ ਲੈ ਲਿੱਤੇ ਨੇ। ਤੇ ਚਲੋ ਫਿਰ ਹੁਣ ਇਹਨੂੰ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਬਹੁਤ ਹੀ ਜਲਦੀ ਇਹ ਸਬਜ਼ੀ ਬਣੇਗੀ। ਤੇ ਇਹਨੂੰ ਬਣਾਉਣ ਦੇ ਵਾਸਤੇ ਇੱਥੇ ਇੱਕ ਕੁੱਕਰ ਦੇ ਵਿੱਚ ਮੈਂ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਦਿੱਤਾ ਹੈ। ਤੇ ਜਿਵੇਂ ਹੀ ਸਰ੍ਹੋਂ ਦਾ ਤੇਲ ਗਰਮ ਹੋ ਜਾਏਗਾ ਤਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਮੈਂ ਪਾਵਾਂਗੀ ਅੱਧਾ ਚਮਚ ਜੀਰੇ ਦਾ। ਤੇ ਦੇਖੋ ਇੱਥੇ ਮੈਂ ਅੱਧਾ ਚਮਚ ਜੀਰੇ ਦਾ ਪਾ ਦਿੱਤਾ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ, ਇਸ ਲਈ ਜੀਰਾ ਜਿਹੜਾ ਹੈਗਾ ਬਹੁਤ ਹੀ ਜਲਦੀ ਤੜਕ ਚੁੱਕਾ ਹੈ। ਤੇ ਜਿਵੇਂ ਹੀ ਜੀਰਾ ਤੜਕ ਜਾਏਗਾ ਤੇ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਹੋਏ ਨੇ ਇਹ ਪਾ ਦੇਵਾਂਗੇ ਇਸ ਦੇ ਵਿੱਚ। ਤੇ ਫਲੇਮ ਆਪਾਂ ਇੱਥੇ ਮੀਡੀਅਮ ਰੱਖੀ ਹੋਈ ਹੈ। ਪਿਆਜ਼ਾਂ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਬਹੁਤ ਘੱਟ ਟਾਈਮ ਲੱਗਣਾ, ਜਿਹੜੇ ਪਿਆਜ਼ ਹੈਗੇ ਨੇ ਬੜੀ ਹੀ ਜਲਦੀ ਦੇਖਿਓ ਭੁੰਨੇ ਜਾਣੇ ਨੇ, ਇਹ ਲਾਈਟ ਬਰਾਊਨ ਕਲਰ ਦੇ ਹੋ ਜਾਣੇ ਨੇ। ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਭੁੰਨਣਾ ਹੈ। ਤੇ ਜਦੋਂ ਆਪਾਂ ਕੜਾਈ ਦੇ ਵਿੱਚ ਸਬਜ਼ੀ ਬਣਾਉਂਦੇ ਆ ਜਾਂ ਪਤੀਲੇ ਦੇ ਵਿੱਚ ਤਾਂ ਤਕਰੀਬਨ ਪੱਚੀ ਤੋਂ ਤੀਹ ਮਿੰਟ ਲੱਗ ਜਾਂਦੇ ਨੇ, ਪਰ ਪੰਦਰਾਂ ਮਿੰਟ ਦੇ ਵਿੱਚ ਇਹ ਜਿਹੜੀ ਸਬਜ਼ੀ ਹੈਗੀ ਹੈ ਕੁੱਕਰ ਦੇ ਵਿੱਚ ਬਣ ਕੇ ਤਿਆਰ ਹੋ ਜਾਏਗੀ। ਤੇ ਪਿਆਜ਼ਾਂ ਦਾ ਕਲਰ ਜਿਹੜਾ ਹੈਗਾ ਹੌਲੀ ਹੌਲੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੋਇਆ। ਤੇ ਪਿਆਜ਼ ਜਿਹੜੇ ਹੈਗੇ ਨੇ ਇੱਥੇ ਤੁਸੀਂ ਦੇਖੋ ਲਾਈਟ ਬਰਾਊਨ ਕਲਰ ਦੇ ਹੋ ਗਏ ਹੋਏ ਨੇ। ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ ਆਪਾਂ ਪਿਆਜ਼ਾਂ ਨੂੰ, ਬਸ ਇਸ ਤਰੀਕੇ ਦਾ ਲਾਈਟ ਬਰਾਊਨ ਹੀ ਕਰਨਾ ਸੀ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਪਿਆਜ਼ ਹੈਗੇ ਨੇ ਭੁੰਨੇ ਗਏ ਨੇ। ਹੁਣ ਇਸ ਦੇ ਵਿੱਚ ਪਾਵਾਂਗੇ ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ। ਮਿਕਸੀ ਦੇ ਵਿੱਚ ਆਪਾਂ ਇਸ ਨੂੰ ਪੀਸ ਲਿਆ। ਜਿਹੜਾ ਥੋੜਾ ਜਿਹਾ ਮਸਾਲਾ ਮਿਕਸੀ ਦੇ ਜਾਰ ਦੇ ਵਿੱਚ ਲੱਗਿਆ, ਇਹਦੇ ਵਿੱਚ ਅੱਧੀ ਕੁ ਕੌਲੀ ਪਾਣੀ ਪਾ ਕੇ ਜਿਹੜਾ ਸਾਰਾ ਮਸਾਲਾ ਹੈਗਾ ਉਹ ਉਤਾਰ ਲਵਾਂਗੇ ਤੇ ਆਪਾਂ ਇਸ ਦੇ ਵਿੱਚ ਹੀ ਪਾ ਦੇਣਾ ਹੈ। ਤੇ ਮਸਾਲਾ ਜਿਹੜਾ ਹੈਗਾ ਸਾਰਾ ਉਤਾਰ ਕੇ ਮੈਂ ਇਸ ਦੇ ਵਿੱਚ ਪਾ ਦਿੱਤਾ। ਇਸ ਸਬਜ਼ੀ ਨੂੰ ਬਣਾਉਂਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਤੇ ਸਵਾਦ ਵੀ ਬਿਲਕੁਲ ਉਸ ਤਰ੍ਹਾਂ ਆਏਗਾ ਜਿਵੇਂ ਆਪਾਂ ਕੜਾਈ ਜਾਂ ਪਤੀਲੇ ਦੇ ਵਿੱਚ ਖੁੱਲੀ ਸਬਜ਼ੀ ਬਣਾਉਂਦੇ ਹਾਂ, ਉਸੇ ਤਰ੍ਹਾਂ ਦਾ ਹੀ ਟੇਸਟ ਇਸ ਸਬਜ਼ੀ ਦੇ ਵਿੱਚ ਆਏਗਾ। ਤੇ ਹੁਣ ਟਮਾਟਰਾਂ ਦਾ ਪੇਸਟ ਪਾਉਣ ਤੋਂ ਬਾਅਦ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਅੱਧਾ ਚਮਚ ਹਲਦੀ ਪਾਊਡਰ, ਨਾਲ ਹੀ ਇੱਥੇ ਪਾ ਰਹੀ ਹਾਂ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇਹ ਮੈਂ ਰੰਗਤ ਦੇ ਲਈ ਪਾਈ ਹੈ, ਕੁੜੱਤਣ ਦੇ ਲਈ ਆਪਾਂ ਇੱਥੇ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ। ਤੇ ਨਾਲ ਹੀ ਇਸ ਦੇ ਮੈਂ ਪਾ ਰਹੀ ਹਾਂ ਅੱਧਾ ਚਮਚ ਤੋਂ ਥੋੜਾ ਜਿਹਾ ਜ਼ਿਆਦਾ, ਮਤਲਬ ਕਿ ਪੌਣਾ ਕੁ ਚਮਚ ਨਮਕ ਦਾ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਪਾ ਲੈਣਾ। ਤੇ ਇੱਕ ਵਾਰੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤੀਆਂ ਹੋਈਆਂ ਨੇ। ਤੇ ਹੁਣ ਇਸ ਤੋਂ ਬਾਅਦ ਕੁੱਕਰ ਦਾ ਜਿਹੜਾ ਢੱਕਣ ਹੈਗਾ ਆਪਾਂ ਰੱਖ ਦੇਣਾ, ਚੰਗੀ ਤਰ੍ਹਾਂ ਬੰਦ ਨਹੀਂ ਕਰਨਾ ਇਹਨੂੰ, ਸਿਰਫ ਆਪਾਂ ਰੱਖਣਾ ਹੀ ਹੈ ਇਹਦੇ ਉੱਪਰ। ਤੇ ਇਸ ਨੂੰ ਰੱਖ ਕੇ ਲੋ ਮੀਡੀਅਮ ਫਲੇਮ ਦੇ ਉੱਪਰ ਦੋ ਤਿੰਨ ਮਿੰਟ ਤੱਕ ਪਿਆ ਰਵਾਂਗੇ, ਤਾਂ ਜੋ ਜਿਹੜੇ ਮਸਾਲੇ ਹੈਗੇ ਨੇ ਉਹਨਾਂ ਦਾ ਕੱਚਾਪਨ ਦੂਰ ਹੋ ਜੇ। ਤੇ ਤੁਸੀਂ ਦੇਖੋ ਮਸਾਲਿਆਂ ਦਾ ਕੱਚਾਪਨ ਦੂਰ ਹੋ ਗਿਆ ਤੇ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ, ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ ਇਸ ਦੇ ਵਿੱਚੋਂ। ਤੇ ਸਾਰਾ ਮਸਾਲਾ ਜਿਹੜਾ ਹੈਗਾ ਚੰਗੀ ਤਰ੍ਹਾਂ ਦੇਖੋ ਇੱਥੇ ਭੁੰਨਿਆ ਜਾ ਚੁੱਕਾ ਹੈ। ਤੇ ਤੁਸੀਂ ਦੇਖੋ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਇਸ ਮਸਾਲੇ ਨੂੰ ਭੁੰਨਦੇ ਹੋਏ, ਬਹੁਤ ਹੀ ਛੇਤੀ ਜਿਹੜਾ ਇਹ ਮਸਾਲਾ ਹੈਗਾ ਭੁੰਨਿਆ ਜਾ ਚੁੱਕਾ ਹੈ। ਹੁਣ ਜਿਹੜੇ ਆਪਾਂ ਆਲੂ ਕੱਟ ਕੇ ਰੱਖੇ ਹੋਏ ਨੇ ਉਹ ਵੀ ਇਸ ਦੇ ਵਿੱਚ ਪਾ ਦੇਵਾਂਗੇ। ਤੇ ਆਲੂ ਦੇਖੋ ਸਾਰੇ ਹੀ ਜਿਹੜੇ ਹੈਗੇ ਨੇ ਮੈਂ ਇਸ ਮਸਾਲੇ ਦੇ ਵਿੱਚ ਪਾ ਰਹੀ ਹਾਂ। ਤੇ ਸਾਰੇ ਹੀ ਆਲੂ ਜਿਹੜੇ ਹੈਗੇ ਨੇ ਮੈਂ ਇੱਥੇ ਮਸਾਲੇ ਦੇ ਵਿੱਚ ਪਾ ਦਿੱਤੇ ਨੇ। ਤੇ ਨਾਲ ਹੀ ਇਸ ਦੇ ਆਪਾਂ ਹਰੇ ਮਟਰ ਵੀ ਪਾ ਦੇਵਾਂਗੇ, ਜਿਹੜੇ ਪਹਿਲਾਂ ਹੀ ਆਪਾਂ ਕੱਢ ਕੇ ਕੌਲੀ ਦੇ ਵਿੱਚ ਰੱਖੇ ਹੋਏ ਨੇ। ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਸਿਰਫ ਅੱਧੇ ਜਾਂ ਇੱਕ ਮਿੰਟ ਲਈ ਭੁੰਨ ਲੈਣਾ, ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ, ਅੱਧੇ ਤੋਂ ਇੱਕ ਮਿੰਟ ਤੱਕ ਹੀ ਭੁੰਨਣਾ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਡੇਢ ਗਲਾਸ ਪਾਣੀ ਦਾ। ਤੇ ਇੱਥੇ ਮੈਂ ਡੇਢ ਗਲਾਸ ਪਾਣੀ ਦਾ ਪਾ ਦਿੱਤਾ ਹੈ। ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਤੇ ਕੁੱਕਰ ਦਾ ਢੱਕਣ ਹੁਣ ਬੰਦ ਕਰਕੇ ਮੀਡੀਅਮ ਟੂ ਹਾਈ ਫਲੇਮ ਤੇ ਇਹਨੂੰ ਆਪਾਂ ਦੋ ਵਿਸਲ ਆਉਣ ਤੱਕ ਪਕਾਵਾਂਗੇ। ਬਹੁਤ ਜ਼ਿਆਦਾ ਵਿਸਲ ਨਹੀਂ ਦਵਾਣੀਆਂ ਇਸ ਨੂੰ, ਸਿਰਫ ਦੋ ਵਿਸਲ ਹੀ ਦਵਾਣੀਆਂ ਨੇ। ਤੇ ਦੋ ਵਿਸਲ ਆ ਚੁੱਕੀਆਂ ਸੀ ਤੇ ਜਿਹੜੀ ਸਟੀਮ ਹੈਗੀ ਉਹ ਵੀ ਖਤਮ ਹੋ ਚੁੱਕੀ ਹੈ। ਤੇ ਤੁਸੀਂ ਦੇਖੋ ਮਟਰ ਆਲੂ ਦੀ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੈ। ਇਹਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆਈ ਹੈ। ਤੇ ਇਹ ਸਬਜ਼ੀ ਸਵਾਦ ਵੀ ਬਹੁਤ ਬਣੀ ਹੈ। ਇੱਕ ਤਾਂ ਇਹ ਜਲਦੀ ਬਣੀ ਹੈ, ਦੂਜਾ ਇਹ ਸਵਾਦ ਵੀ ਬਣੀ ਹੈ ਤੇ ਇਸ ਦੀ ਰੰਗਤ ਵੀ ਬਹੁਤ ਜ਼ਿਆਦਾ ਵਧੀਆ ਆਈ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਫਲੇਵਰ ਦੇ ਵਾਸਤੇ ਪਾਵਾਂਗੇ ਅੱਧਾ ਚਮਚ ਗਰਮ ਮਸਾਲੇ ਦਾ। ਤੇ ਨਾਲ ਹੀ ਇੱਥੇ ਮੈਂ ਪਾ ਰਹੀ ਹਾਂ ਇੱਕ ਚਮਚ ਕਸੂਰੀ ਮੇਥੀ, ਹੱਥਾਂ ਦੇ ਨਾਲ ਮਸਲ ਕੇ ਚੰਗੀ ਤਰ੍ਹਾਂ ਪਾਵਾਂਗੇ। ਇਸ ਤਰ੍ਹਾਂ ਪਾਉਣ ਨਾਲ ਜਿਹੜਾ ਫਲੇਵਰ ਹੈਗਾ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਇਸ ਦੇ ਪਾ ਦੇਵਾਂਗੀ ਮੈਂ ਹਰਾ ਧਨੀਆ।
ਹਰਾ ਧਨੀਆ ਵੀ ਬਰੀਕ ਬਰੀਕ ਕੱਟ ਕੇ ਇੱਥੇ ਪਾ ਦਿੱਤਾ ਹੈ। ਤੇ ਦੇਖੋ, ਹੁਣ ਸਬਜ਼ੀ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਏ ਤੇ ਇਹ ਸਬਜ਼ੀ ਹੁਣ ਸਰਵ ਹੋਣ ਦੇ ਲਈ ਵੀ ਰੈਡੀ ਏ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਇਸ ਨੂੰ ਸਰਵ ਕਰਦੇ ਹਾਂ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਏਗੀ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।